ਸਿਵਲ ਪ੍ਰਸ਼ਾਸਨ ਵੱਲੋਂ ਇੱਥੇ ਇਲੀਗਲ ਜਿਹੜੀ ਕੰਸਟਰਕਸ਼ਨਸ ਹੈ, ਉਹਨਾਂ ਦੀ ਡਿਮੋਲੀਸ਼ਨ ਕਰਨੀ ਸੀ। ਇਹਦੇ ਵਾਸਤੇ ਉਹਨਾਂ ਨੇ ਬਤੌਰ ਡਿਊਟੀ ਮੈਜਿਸਟ੍ਰੇਟ ਤੇ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਪੈਦਾ ਨਾ ਹੋਏ, ਉਹਦੇ ਵਾਸਤੇ ਪੁਲਿਸ ਫੋਰਸ ਉਹਦੀ ਡਿਮਾਂਡ ਕੀਤੀ ਸੀ। ਉਹਦੇ ਅੱਗੇ ਨਜ਼ਰ ਰੱਖਦੇ ਹੋਏ ਮੈਂ ਸਮੇਤ DSP Dhuri, SHO city Dhuri, SHO ਸਦਰ ਧੂਰੀ, DSP NDPS ਸਮੇਤ ਸਾਡੀ ਫੋਰਸ ਇੱਥੇ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਪੈਦਾ ਨਾ ਹੋਏ, ਉਹਦੇ ਕਰਕੇ ਆਪਾਂ ਇੱਥੇ ਆਏ ਹਾਂ। ਇੱਥੇ ਦੱਸਣਯੋਗ ਹੈ ਜੀ, ਇੱਥੇ ਕੋਈ ਕੁੱਲ 11 ਘਰਾਂ ਦੇ ਇਲੀਗਲ ਜਿੰਨੀਆਂ ਵੀ ਕੰਸਟਰਕਸ਼ਨਸ ਹੈ, ਉਹਨਾਂ ਦੀ ਆਪਾਂ ਡਿਮੋਲੀਸ਼ਨ ਕਰਾਂਗੇ। ਤੇ ਇਹਦੇ ਕਰਨ ਉਪਰੰਤ ਇਹ ਵੀ ਦੱਸਣਾ ਬਣਦਾ ਹੈ ਕਿ ਇਹਨਾਂ ਦੇ ਉੱਤੇ ਕਈ NDPS ਦੇ ਪਰਚੇ ਵੀ ਹੈ, ਕਾਫੀ FIRs ਵੀ ਦਰਜ ਹੈ। ਤੇ ਕਿਉਂਕਿ ਇਹ ਜਿਹੜਾ ਪੂਰਾ ਮੁਹੱਲਾ ਥੋੜ੍ਹਾ ਨੋਟੋਰੀਅਸ ਹੈ, ਤੇ ਇਸ ਕਰਕੇ ਆਪਾਂ ਥੋੜ੍ਹੀ ਫੋਰਸ ਦੀ ਪ੍ਰੈਜ਼ੈਂਸ ਇੱਥੇ ਜ਼ਿਆਦਾ ਰੱਖੀ ਹੈ ਕਿ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਸਿਵਲ ਪ੍ਰਸ਼ਾਸਨ ਨੂੰ ਸਾਹਮਣੇ ਨਾ ਆਣੀ ਪਏ। ਇਸ ਲਈ ਮੇਰਾ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਆਪਣਾ ਕਿੱਤਾ ਜੇ ਵਾਚ ਲਓ, ਨਹੀਂ ਤਾਂ ਸਖਤ ਤੋਂ ਸਖਤ ਕਾਰਵਾਈ ਪੁਲਿਸ ਤੇ ਸਿਵਲ ਪ੍ਰਸ਼ਾਸਨ ਮਿਲ ਕੇ ਕਰਨਗੇ। ਤੇ ਆਪਾਂ ਵਚਨਬੱਧ ਹਾਂ ਪੰਜਾਬ ਚੋਂ ਨਸ਼ਾ ਖਤਮ ਕਰਨ ਲਈ। ਮਾੜੇ ਅਨਸਰਾਂ ਨੂੰ ਇਹੀ ਮੈਸੇਜ ਹੈ, ਜਾਂ ਤਾਂ ਆਪਣਾ ਕਿੱਤਾ ਵਾਚ ਲਓ, ਸਾਡਾ ਪੰਜਾਬ ਛੱਡ ਦਿਓ, ਨਹੀਂ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਜਿਹੜਾ ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ, ਤੁਸੀਂ ਰੋਜ਼ ਦੇਖਦੇ ਹੋਵੋਗੇ NDPS ਦੇ ਪਰਚੇ ਜਿਨ੍ਹਾਂ ਤੇ ਹੋਏ ਹੋਏ ਨੇ, ਜੇ ਉਹਨਾਂ ਨੇ ਲੋਕਾਂ ਦੇ ਘਰਾਂ 'ਚ ਸੱਥਰ ਵਿਛਾ ਤੇ, ਸੱਥਰ ਵਿਛੇ ਹੋਏ ਘਰ ਦੇ ਸਾਹਮਣੇ ਉਹਦੀ ਤਿੰਨ ਮੰਜ਼ਲੀ ਕੋਠੀ ਤੇ ਦੀਪਮਾਲਾ ਜਗਦੀ ਹੋਵੇ, ਇਹ ਤਾਂ ਬਰਦਾਸ਼ਤ ਨਹੀਂ ਕੀਤਾ ਜਾਊਗਾ ਜੀ। ਉਹ ਤਾਂ ਢਾਹਾਂਗੇ ਫਿਰ ਅਸੀਂ। ਜੇ ਤਾਂ ਨਸ਼ਾ ਵੇਚਦਾ ਕੋਈ, ਤੁਹਾਡੀ ਜਾਣਕਾਰੀ ਬਿਲਕੁਲ ਗੁਪਤ ਰੱਖੀ ਜਾਊ। ਫੋਨ ਨੰਬਰ ਹੈ 9779100200। ਇਹ ਤੇ ਤੁਸੀਂ ਸਾਨੂੰ ਦੱਸ ਦਿਓ ਵੀ ਇੱਥੇ ਨਸ਼ਾ ਵਿਕੀ ਜਾਂਦਾ ਹੈ। ਬਸ ਤੁਹਾਡਾ ਨਾਮ ਨਾ ਆਵੇ, ਕੋਈ ਨਾ ਕੋਈ ਨੰਬਰ ਆਵੇ, ਬਾਕੀ ਕੰਮ ਸਾਡਾ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ।